ਦੀਵਾ ਹੈ ਗੁਰੂ ਸਾਹਿਬ ਜੀ ਜਤ ਸਰੀ ਮਹਲਾ ਚੌਥਾ ਕਰ ਬਹਿਲਾ ਚੌਪਦੇ ਇੱਕ ਸਤ ਗੁਰ ਪ੍ਰਸਾਦ ਜਾਹੀ ਯਾਰ ਰਤਨ ਨਾਮ ਹਰ ਬਸਿਆ ਗੁਰਾਂ ਦਾ ਧਰਿਓ ਮੇਰੇ ਮਾਥ ਜਨਮ ਜਨਮ ਕੇ 길 ਬਿਖ ਦੁਖ ਉਤਰੇ ਗੁਰ ਨਾਮ ਦੀਓ ਰਨ ਲਾਥਾ ਮੇਰਾ ਹੀ ਰਤਨ ਨਾਮ ਹਾਰ ਬਸਿਆ ਗੁਰ ਹਾਥ ਤਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦੀਓ ਰਿਨ ਲਾਥਾ ਕ੍ਰੇਮਾਨ ਭਾਜ ਰਾਮਨਾਮ ਸਬ ਅਰਥਾ ਗੁਰਪੂਰੈ ਹਰਨਾਮ ਗਿਰਡਾਇਆ ਬਿਨ ਨਾਵੈ ਜੀਵਨ ਮਿਰਥਾ ਰਹਾਉ ਬਿਨ ਗੁਰ ਉੜ ਪਾਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਪਾਥਾ ਤਿਨ ਸਾਧੂ ਚਰਨ ਨਾ ਸੇਵੇ ਕਬਹੁ ਤਿਨ ਸਭ ਜਨਮ ਕਾਥਾ ਦਿਨ ਸਾਧੂ ਚਰਨ ਸਾਧ ਪਾਗ ਸੇਵੇ ਤਿੰਨ ਸਫਲੋ ਜਨਮ ਸਨਾਥਾ ਮੋਕ ਕੀਜੈ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨਨਾਥ ਹਮ ਹੰਦਲੇ ਗਿਆਨਹੀਨ ਅਗਿਆਨੀ ਕਿਉਂ ਚੱਲ ਹੈ ਮਾਰਗ ਪੰਥਾ ਹਮ ਹੰਦਲੇ ਕੋ ਗੁਰ ਅੰਚਲ ਦੀਜੈ ਜਨ ਨਾਨਕ ਚੱਲ ਹੈ ਮਿਲੰਥਾ ਹਾ ਮਹੰਦਲੇ ਗਿਆਨ ਹੀ ਨੀ ਅਗਿਆਨੀ ਕਿਉ ਚਲ ਹੈ ਮਾਰਗ ਪੰਥਾ ਹਮੰਦਲੇ ਕਹ ਗੋਰੇ ਅੰਚਲ ਦੀਜੈ ਜਨ ਨਾਨਕ ਚਲ ਹੈ ਮਿਲੰਥਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਜੈਤ ਸ੍ਰੀ ਮਹਲਾ ਚੌਥਾ ਘਰ ਪਹਿਲਾ ਚਉਪ ਦੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹੀਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧੜਿਓ ਮੇਰੇ ਮਾਥਾ ਜਾਨਮ ਜਾਨਮ ਕੇ ਕਿਲ ਬਿਖ ਦੁਖ ਉਧਰੇ ਗੁਰਨਾਮ ਦੀਓ ਰਿਨ ਲਾਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹੀ